Hello friends, welcome to Dhindsa Vlogs. Please channel ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਅਗਰ ਤੁਸੀਂ ਇੱਥੇ ਫਸਟ ਟਾਈਮ ਆਏ ਹੋ। ਜਿਵੇਂ ਕਿ ਅੱਜ ਕੱਲ੍ਹ ਆਪਾਂ ਦੇਖਦੇ ਹਾਂ, ਕੈਨੇਡਾ ਦੇ ਰਿਲੇਟਡ ਕਾਫੀ ਜ਼ਿਆਦਾ ਰੂਲਸ ਚੇਂਜ ਹੋ ਰਹੇ ਨੇ। ਕਈ ਚੀਜ਼ਾਂ ਸੱਚੀਆਂ ਵੀ ਹੁੰਦੀਆਂ ਨੇ, ਕਈ ਜਾਣਬੁੱਝ ਕੇ ਅਫਵਾਹਾਂ ਵੀ ਫੈਲਦੀਆਂ ਨੇ। ਤਾਂ ਇਹ ਮੇਨਲੀ ਜੋ ਰੂਲਸ ਹੈਗੇ ਨੇ, ਸਟੱਡੀ ਰਿਲੇਟਡ ਹੋ ਗਏ, LMIA related ਹੋ ਗਏ, ਵਿਜ਼ਟਰ ਵੀਜ਼ਾ ਹੋ ਗਿਆ ਐਂਡ PR ਹੋ ਗਏ। ਇਹ ਚਾਰੋਂ ਮੇਨ ਟੌਪਿਕ ਹੈਗੇ ਨੇ ਕੈਨੇਡੀਅਨ ਇਮੀਗ੍ਰੇਸ਼ਨ ਦੇ। ਐਂਡ ਇਹ ਵੀਡੀਓ ਬਣਾਉਣ ਦਾ ਮਕਸਦ ਇਹ ਹੈਗਾ ਕਿ ਆਪਾਂ ਰੀਜ਼ਨ ਡਿਸਕਸ ਕਰੀਏ, ਤਾਂ ਜੇ ਆਪਾਂ ਨੂੰ ਡਿਟੇਲ ਦੇ ਵਿੱਚ ਪਤਾ ਚੱਲੇ ਕਿ ਇਹ ਟਰੂਡੋ ਗੌਰਮੈਂਟ ਜੋ ਪਹਿਲਾਂ ਇੰਨੇ ਜ਼ਿਆਦਾ ਲੋਕਾਂ ਨੂੰ ਬੁਲਾ ਰਹੀ ਸੀ, ਤਾਂ ਇੱਕਦਮ ਹੀ ਉਹ ਯੂ ਟਰਨ ਕਿਉਂ ਮਾਰ ਗਈ, ਇਹਦੇ ਪਿੱਛੇ ਦਾ ਰੀਜ਼ਨ ਕੀ ਆ। ਕਿਉਂਕਿ ਹੁਣ ਸਾਨੂੰ ਇੱਥੇ ਕੈਨੇਡਾ ਰਹਿੰਦੇ ਹੋਏ ਟਾਈਮ ਹੋ ਗਿਆ, ਤਾਂ ਅਸੀਂ ਇਹ ਚੀਜ਼ਾਂ ਬੈਟਰ ਸਮਝ ਸਕਦੇ ਹਾਂ। ਤਾਂ without wasting any time, let's start the vlog. ਤਾਂ ਇਹਦਾ ਫਸਟ ਜੋ ਰੀਜ਼ਨ ਹੈਗਾ ਸੀਗਾ, ਉਹ ਹੈਗਾ ਸੀ ਸਟੱਡੀ ਰੂਲਸ ਜੋ ਹੈਗੇ ਸੀ, ਉਹਦੀ ਐਕਸਪਲੋਇਟੇਸ਼ਨ ਹੋਈ ਸੀਗੀ। ਤਾਂ ਅਗਰ ਆਪਾਂ ਬੈਕਗਰਾਉਂਡ ਦੀ ਗੱਲ ਕਰੀਏ ਤਾਂ 2014-15 ਤੱਕ ਜਦੋਂ ਪੁਰਾਣੀ ਗਵਰਨਮੈਂਟ ਸੀਗੀ, ਟਰੂਡੋ ਗਵਰਨਮੈਂਟ ਨਹੀਂ ਸੀਗੀ, ਤਾਂ ਉਸ ਟਾਈਮ ਇਮੀਗ੍ਰੇਸ਼ਨ ਹੁੰਦੀ ਸੀਗੀ, ਲੋਕੀ ਜਾਂਦੇ ਸੀ ਸਟੱਡੀ ਪਰਮਿਟ ਦੇ ਉੱਤੇ, ਬਟ ਉੱਥੇ ਕਾਫੀ ਚੈੱਕਸ ਐਂਡ ਬੈਲੈਂਸਿਸ ਹੁੰਦੇ ਸੀਗੇ। ਚੈੱਕਸ ਐਂਡ ਬੈਲੈਂਸਿਸ ਮਤਲਬ ਕਿ ਇੱਕ ਫਿਲਟਰ ਦੇ ਵਿੱਚੋਂ ਲੰਘਾਇਆ ਜਾਂਦਾ ਸੀਗਾ। ਮੇਨਲੀ ਅਗਰ ਕੋਈ ਵੀ ਬੱਚਾ ਸਟੱਡੀ ਕਰਨ ਆਉਂਦਾ ਤਾਂ ਉਹ ਦੇਖਿਆ ਜਾਂਦਾ ਸੀ ਕਿ ਉਹ ਬਿਨਾਂ ਇੱਥੇ ਕੰਮ ਕਰੇ ਕੈਨੇਡਾ ਦੇ ਵਿੱਚ ਆਪਣੀ ਸਟੱਡੀ ਕੰਪਲੀਟ ਕਰ ਸਕਦਾ ਜਾਂ ਨਹੀਂ। ਮਤਲਬ ਕਿ ਇੰਨਾ ਜ਼ਿਆਦਾ ਫਾਈਨੈਂਸ਼ੀਅਲੀ ਸਟਰੋਂਗ ਹੋਣਾ ਚਾਹੀਦਾ, ਤਾਂ ਹੀ ਉਹਨੂੰ ਇੱਕ ਤਰ੍ਹਾਂ ਨਾਲ ਐਡਮਿਸ਼ਨ ਦਿੱਤੀ ਜਾਂਦੀ ਸੀ। ਬਟ ਫਿਰ ਜਦੋਂ ਟਰੂਡੋ ਗੌਰਮੈਂਟ ਆਈ, ਇਹਨਾਂ ਨੇ ਰਿਲੈਕਸ ਕਰ ਦਿੱਤੇ ਰੂਲਸ। ਤਾਂ ਇਹਨਾਂ ਨੇ ਅੱਗੇ ਕਿਹਾ, ਚਲੋ ਕੋਈ ਗੱਲ ਨਹੀਂ, ਅਗਰ GIC ਹੈਗੀ ਆ, ਉਸ ਟਾਈਮ 'ਤੇ $10,000 ਹੁੰਦੀ ਸੀ, ਅਤੇ $10,000 ਦੀ GIC ਹੈਗੀ ਆ ਐਂਡ ਆਪਣਾ ਜੋ ਅਗਰ SDS category ਵਿੱਚ ਆ ਰਹੇ ਹਾਂ ਤਾਂ ਹੈ ਨਾ ਕਿ ਇੱਕ ਸਾਲ ਦੀ ਫੀਸ ਹੈਗੀ ਆ, ਤਾਂ ਉਹ ਅਲਾਓ ਕਰ ਦਿੰਦੇ ਹੁੰਦੇ ਸੀ, ਚਾਹੇ ਕਿ ਉਹ ਸਟੂਡੈਂਟ ਲੋਨ ਲੈ ਕੇ ਆਇਆ ਹੋਵੇ ਇੰਡੀਆ ਤੋਂ। ਤਾਂ ਇਹਨਾਂ ਨੇ ਰੂਲਸ ਦੇ ਵਿੱਚ ਥੋੜ੍ਹੀ ਢਿੱਲ ਦੇ ਦਿੱਤੀ ਸੀਗੀ, ਤਾਂ ਇਹਦੇ ਨਾਲ ਕਾਫੀ ਜ਼ਿਆਦਾ ਸਟੂਡੈਂਟਸ ਇੱਥੇ ਆਏ, ਬਟ ਉਹ ਫਾਈਨੈਂਸ਼ੀਅਲੀ ਸਟਰੋਂਗ ਨਹੀਂ ਸੀਗੇ। ਜਿਵੇਂ ਕਿ ਹੁਣ ਮੇਨਲੀ ਪੰਜਾਬ ਦੀ ਗੱਲ ਕਰੀਏ ਤਾਂ ਕਾਫੀ ਜ਼ਿਆਦਾ, ਮਤਲਬ ਜ਼ਿਆਦਾ ਰਿਚ ਲੋਕ ਨਹੀਂ ਹੈਗੇ, ਤਾਂ ਉਹ ਕਿਵੇਂ ਨਾ ਕਿਵੇਂ ਕਰਕੇ ਇੱਥੇ ਬੱਚਿਆਂ ਨੂੰ ਭੇਜਦੇ ਨੇ। ਕੁਛ ਜ਼ਮੀਨ ਵਗੈਰਾ ਵੇਚ ਦਿੰਦੇ ਨੇ ਜਾਂ ਹੈ ਨਾ ਜਿੰਨਾ ਦੁਕਾਨ ਵਗੈਰਾ ਹੁੰਦੀ ਉਹ ਵੇਚ ਦਿੰਦੇ ਨੇਗੇ। ਉਹ ਇਸ ਤਰ੍ਹਾਂ ਆਉਂਦੇ ਨੇ। ਮਤਲਬ 2015 ਤੋਂ ਪਹਿਲਾਂ ਅਮੀਰ ਲੋਕ ਹੀ ਆਉਂਦੇ ਸੀਗੇ। ਉਸ ਤੋਂ ਬਾਅਦ ਇਹਨਾਂ ਨੇ ਰਿਲੈਕਸ ਕਰ ਦਿੱਤਾ ਸੀ ਕਿ ਕੋਈ ਵੀ ਆ ਸਕਦਾ। ਅਤੇ ਉਸ ਤੋਂ ਬਾਅਦ ਫਿਰ ਇਹਦੇ ਨਾਲ ਕੀ ਹੋਇਆ ਕਿ ਰਿਫਿਊਜੀ ਕੇਸਿਸ ਬਹੁਤ ਵੱਧ ਗਏ। ਜੋ ਸਟੂਡੈਂਟ ਕੋਲ ਕੋਈ ਚਾਰਾ ਨਹੀਂ ਰਹਿੰਦਾ, ਉਹ ਰਿਫਿਊਜੀ ਕੇਸ ਲਗਾ ਦਿੰਦਾ ਗਾ। ਰਿਫਿਊਜੀ ਕੇਸ ਦਾ ਮਤਲਬ ਹੁੰਦਾ ਕਿ ਉਸ ਨੂੰ ਆਪਣੇ ਦੇਸ਼ ਦੇ ਵਿੱਚ ਖਤਰਾ ਹੈਗਾ ਗਾ। ਇਹ ਸੱਚ ਹੋਵੇ ਜਾਂ ਝੂਠ ਹੋਵੇ, ਬਟ ਸਟੂਡੈਂਟ ਇਹ ਲਗਾ ਰਹੇ ਨੇ ਅਤੇ ਗੌਰਮੈਂਟ ਨੂੰ ਹੁਣ ਪਤਾ ਚੱਲ ਰਿਹਾ ਇਹ ਚੀਜ਼ਾਂ ਦਾ। ਐਂਡ ਸੈਕਿੰਡ ਹੋ ਗਿਆ ਕਿ ਕਾਲਜ ਚੇਂਜ। ਤਾਂ ਜਿਵੇਂ ਕਿ ਆਪਣੇ ਇੱਥੇ ਇਮੀਗ੍ਰੇਸ਼ਨ ਏਜੰਟ ਹੁੰਦੇ ਨੇ, ਉਹ ਕਹਿੰਦੇ ਹੁੰਦੇ ਨੇ ਕਿ ਪਹਿਲਾਂ ਤੁਸੀਂ ਇਸ ਕਾਲਜ 'ਚ ਚਲੇ ਜਾਇਓ, ਉੱਥੇ ਇੱਕ ਵਾਰੀ ਏਅਰਪੋਰਟ ਤੋਂ ਬਾਅਦ ਅੰਦਰ ਵੜ ਗਏ ਕੈਨੇਡਾ ਤਾਂ ਤੁਹਾਡਾ ਕੋਈ ਕੁਛ ਨਹੀਂ ਕਰ ਸਕਦਾ, ਤੁਸੀਂ ਆਪਣਾ ਕਾਲਜ ਚੇਂਜ ਕਰ ਲਿਓ। ਤਾਂ ਉਸ ਤੋਂ ਬਾਅਦ ਫਿਰ ਜਿਵੇਂ ਕਾਲਜ ਚੇਂਜ ਹੋ ਗਿਆ, ਕਾਲਜ ਚੇਂਜ ਤੋਂ ਬਾਅਦ ਫਿਰ ਉਹਨਾਂ ਦਾ ਇੱਕ ਤਰ੍ਹਾਂ ਨਾਲ ਸਟੱਡੀ ਪਰਮਿਟ ਪੁਰਾਣਾ ਹੀ ਚੱਲਦਾ ਰਹਿੰਦਾ ਸੀ, ਤਾਂ ਉਹ ਆਪਣੇ ਆਪ ਹੀ ਕਈ ਤਾਂ ਲੋਕ ਦੋ ਦੋ ਤਿੰਨ ਤਿੰਨ ਕਾਲਜ ਚੇਂਜ ਕਰ ਦਿੰਦੇ ਸੀਗੇ, ਤਾਂ ਉਹਨਾਂ ਨੂੰ ਵਰਕ ਪਰਮਿਟ ਚਲੋ ਮਿਲ ਜਾਂਦਾ ਸੀਗਾ। ਬਟ ਇਹਦੇ ਨਾਲ ਕੀ ਹੁੰਦਾ ਕਿ ਗੌਰਮੈਂਟ ਨੇ ਪਹਿਲਾਂ ਜਿਵੇਂ ਇੰਡੀਆ ਦੇ ਵਿੱਚ ਐਪਲੀਕੇਸ਼ਨ ਲਗਾਈ ਆ, 4 ਸਾਲ ਦੀ ਡਿਗਰੀ ਦੇ ਵਿੱਚ ਬੱਚੇ ਨੇ ਕਿਹਾ ਕਿ ਮੈਂ ਐਡਮਿਸ਼ਨ ਲੈਣਾ ਗਾ, ਤਾਂ ਉਹਨਾਂ ਨੇ ਵੀਜ਼ਾ ਦੇ ਦਿੰਦੇ ਨੇ ਕਿ ਚਲੋ ਵਧੀਆ ਗੱਲ ਹੈ ਕਿ 4 ਸਾਲ ਦੀ ਫੀਸਾਂ ਭਰੇਗਾ। ਤਾਂ 1 ਤੋਂ 2 ਮਹੀਨੇ ਬਾਅਦ ਫਿਰ ਕੀ ਹੁੰਦਾ ਗਾ, ਉਹ ਇੱਥੇ ਆ ਕੇ ਕਾਲਜ ਚੇਂਜ ਕਰ ਲੈਂਦੇ ਨੇ, ਕੋਈ ਛੋਟਾ ਜਿਹਾ ਡਿਪਲੋਮਾ ਕਰ ਦਿੰਦੇ ਨੇ ਅਟੈਂਡ, ਤਾਂ ਉਹਦੇ ਨਾਲ ਗੌਰਮੈਂਟ ਨੂੰ ਬਹੁਤ ਨੁਕਸਾਨ ਹੋਣ ਲੱਗ ਗਿਆ ਸੀਗਾ। ਤਾਂ ਉਹਨਾਂ ਨੂੰ ਇਹ ਚਾਲ ਦਾ ਵੀ ਪਤਾ ਚੱਲ ਗਿਆ ਕਿ ਅਸੀਂ ਜਦੋਂ ਇੱਥੇ ਸਟੂਡੈਂਟ ਆ ਰਹੇ ਹਾਂ ਤਾਂ ਇਸ ਇਸ ਤਰ੍ਹਾਂ ਅਸੀਂ ਐਕਸਪਲੋਇਟ ਕਰ ਰਹੇ ਹਾਂ ਚੀਜ਼ਾਂ ਨੂੰ। ਉਸ ਤੋਂ ਬਾਅਦ ਸਟੱਡੀ ਰੂਲਸ ਦੇ ਰਿਲੇਟਡ ਇੱਕ ਫੇਕ ਕਾਲਜ ਦੇ ਜੋ ਆਫਰ ਲੈਟਰ ਸੀਗੇ, ਉਹ ਚੀਜ਼ ਵੀ ਸਾਹਮਣੇ ਆਈ ਹੈ। ਉਹ ਹੁਣ ਗੌਰਮੈਂਟ ਨੂੰ ਪਤਾ ਚੱਲਿਆ ਕਿ ਕਾਲਜਿਸ ਆਪਣੇ ਜੋ ਆਫਰ ਲੈਟਰ ਹੈਗੇ ਨੇ ਉਹ ਨਹੀਂ ਦੇ ਰਹੇ, ਜੋ ਏਜੰਟ ਇੰਡੀਆ ਦੇ ਵਿੱਚ ਬੈਠੇ ਨੇ ਉਹ ਆਪਣੇ ਆਪ ਹੀ ਪ੍ਰਿੰਟ ਕਰਕੇ ਦੇਈ ਜਾ ਰਹੇ ਨੇਗੇ। ਤਾਂ ਉਹ ਵੀ ਬੱਚੇ ਬਹੁਤ ਫੜੇ ਗਏ ਸੀ ਇੱਥੋਂ ਨਾ, ਵਾਪਸ ਵੀ ਭੇਜਿਆ ਗਿਆ ਕਈਆਂ ਦਾ। ਜਦੋਂ PR ਦੀ ਫਾਈਲ ਲੱਗੀ ਜਾਂ PR ਹੋ ਕੇ ਉਸ ਤੋਂ ਬਾਅਦ ਪਤਾ ਚੱਲਿਆ ਗਾ, ਤਾਂ ਫਿਰ ਉਹਨਾਂ ਨੇ ਦੁਬਾਰਾ ਵੀ ਹੈ ਨਾ ਕੈਂਸਲ ਕਰਨ ਦਾ ਪ੍ਰੋਸੈਸ ਸਟਾਰਟ ਹੋਇਆ। ਤਾਂ ਇਸ ਕਰਕੇ ਵੀ ਸਖਤਾਈ ਹੋਈ ਹੈ। ਇਹ ਸਾਰੀਆਂ ਚੀਜ਼ਾਂ ਹੋਈਆਂ ਨੇ ਜੋ ਸਟੱਡੀ ਪਰਮਿਟ ਮਿਲਦਾ ਸੀ ਉਹਦੇ ਰੂਲਸ ਚੇਂਜ ਹੋਣ ਦਾ ਇਹੋ ਹੀ ਕਾਰਨ ਸੀਗਾ ਕਿ ਕਾਲਜ ਚੇਂਜ ਕਰਨਾ, ਕਾਲਜ ਅਟੈਂਡ ਹੀ ਨਾ ਕਰਨਾ। ਕਈ ਲੋਕ ਜਾਂਦੇ ਹੀ ਨਹੀਂ ਸੀਗੇ, ਐਂਟਰ ਕਰ ਜਾਂਦੇ, ਫੇਕ ਆਫਰ ਲੈਟਰ ਬਣਾ ਲੈਂਦੇ ਜਾਂ ਫਿਰ ਅੱਗੇ ਰਿਫਿਊਜੀ ਕੇਸਿਸ ਕਾਫੀ ਵੱਧ ਗਏ ਸੀਗੇ। ਐਂਡ ਸੈਕਿੰਡ ਹੈਗਾ LMIA ਜਾਂ ਵਰਕ ਪਰਮਿਟ। ਤਾਂ ਇਹਦੇ ਰਿਲੇਟਡ ਵੀ ਕਾਫੀ ਰੂਲਸ ਹੁਣ ਚੇਂਜ ਹੋਏ ਨੇਗੇ। ਜੋ ਬੇਸਿਕਲੀ LMIA ਹੁੰਦਾ, ਉਹਦੀ ਫੀਸ $1000 ਹੁੰਦੀ ਹੈ, 1000, 1100 ਕੁਛ ਇਸ ਤਰ੍ਹਾਂ, ਜੋ EMPLOYER ਨੂੰ ਭਰਨੀ ਪੈਂਦੀ ਹੈ ਗੌਰਮੈਂਟ ਆਫ ਕੈਨੇਡਾ ਨੂੰ। ਤਾਂ $1000 ਇਹ ਹੋ ਗਿਆ ਅਤੇ ਫਾਈਲ ਲਗਾਉਣ ਦਾ ਹੋ ਗਿਆ ਜੋ ਲਾਇਰ ਲੈਂਦਾ ਗਾ 200, 2 ਤੋਂ $3000 ਹੋ ਗਿਆ, $3500, 4000 ਵੀ ਲੈ ਲੈਂਦੇ ਨੇ। ਤਾਂ ਟੋਟਲ ਖਰਚਾ ਬੰਦੇ ਦਾ 5000 ਆਉਂਦਾ ਗਾ, ਬਟ ਜੋ ਇਹਦੀ ਫੀਸ ਹੁੰਦੀ ਹੈ ਉਹ $1000 ਹੀ ਹੁੰਦੀ ਆ LMIA ਦੀ। ਤਾਂ ਗੌਰਮੈਂਟ ਨੂੰ ਹੁਣ ਪਤਾ ਚੱਲਿਆ ਨਾ, ਜਦੋਂ ਕੰਪਲੇਂਟਸ ਹੋਈਆਂ, ਲੋਕਾਂ ਨੇ ਕੰਪਲੇਨ ਕੀਤੀ ਕਿ ਅਸੀਂ ਜੀ $30,000 ਕੰਪਨੀ ਨੂੰ ਦਿੱਤਾ, ਤਾਂ ਉਹ ਪੁੱਛਦੇ ਨੇ ਵੀ ਕਾਹਦਾ? ਉਹ ਕਹਿੰਦੇ ਨੇ ਜੀ ਇਹਨਾਂ ਨੇ ਕਿਹਾ ਸੀ ਅਸੀਂ LMIA ਦੇ ਦਾਂਗੇ, ਹੈ ਨਾ। ਇਸ ਤਰ੍ਹਾਂ ਬਾਹਰ ਗੱਲਾਂ ਆਈਆਂ, ਤਾਂ ਫਿਰ ਗੌਰਮੈਂਟ ਨੂੰ ਇਹ ਮਜਬੂਰਨ ਚੀਜ਼ਾਂ ਬੰਦ ਨਹੀਂ ਕਹਿ ਸਕਦੇ, ਬਟ ਇਹ 'ਤੇ ਸਖਤਾਈ ਬਹੁਤ ਕਰਨੀ ਪੈਗੀ, ਕਿਉਂਕਿ ਉਹਨਾਂ ਨੂੰ ਪਤਾ ਚੱਲ ਗਿਆ ਕਿ ਜਿਹੜਾ $1000 ਇਹ ਸਾਨੂੰ ਦਿੰਦੇ ਨੇ ਗੌਰਮੈਂਟ ਆਫ ਕੈਨੇਡਾ ਨੂੰ LMIA ਦਾ, ਜੋ ਕਿ ਫੀਸ ਹੈਗੀ ਆ, ਉਸ ਦੀ ਜਗ੍ਹਾ 'ਤੇ $29,000 ਇਹ ਖੁਦ ਰੱਖ ਰਹੇ ਨੇ ਕੰਪਨੀਜ਼। ਈਵਨ ਕਿ ਟਰੱਕਿੰਗ ਕੰਪਨੀਜ਼ ਦੇ ਵਿੱਚ ਵੀ ਇਹੀ ਹੋ ਗਿਆ ਸੀਗਾ ਕਿ 40-40 ਹਜ਼ਾਰ ਡਾਲਰ ਉਹ ਬੰਦੇ ਤੋਂ ਲੈ ਲੈਂਦੇ, ਉਸਨੂੰ LMIA ਦੇ ਦਿੰਦੇ ਅਤੇ ਉਹੀ $40,000 ਦਾ ਅੱਗੇ ਟਰੱਕ ਲੈ ਲੈਂਦੇ। ਫਿਰ ਉਸੇ ਟਰੱਕ ਦੇ ਉੱਤੇ ਜਿਹੜੇ ਬੰਦੇ ਨੇ LMIA ਲਈ ਆ, ਉਸ ਤੋਂ ਘੱਟ ਰੇਟ ਦੇ ਉੱਤੇ ਕੰਮ ਕਰਾਇਆ ਜਾਂਦਾ ਸੀਗਾ। ਮਤਲਬ ਇਸ ਤਰ੍ਹਾਂ ਦਾ ਸਿਸਟਮ ਬਣ ਗਿਆ ਸੀ, ਬਹੁਤ ਹੀ ਜ਼ਿਆਦਾ ਗਲਤ ਯੂਜ਼ ਹੋ ਰਿਹਾ ਸੀਗਾ। ਤਾਂ ਕਰਕੇ LMIA related ਹੁਣ ਰੂਲਸ ਸਖਤ ਕੀਤੇ ਗਏ ਨੇਗੇ। ਇੱਕ ਹੋਰ ਸੀਗਾ, ਇਹਦੇ ਨਾਲ ਕੀ ਹੋਇਆ ਕਿ ਕੈਨੇਡੀਅਨਸ ਨੂੰ ਜੋਬ ਨਹੀਂ ਮਿਲ ਰਹੀ ਸੀ।
ਜਦੋਂ ਵੀ LMIA the application government of Canada ਨੂੰ ਪਾਈ ਜਾਂਦੀ ਆ, ਤਾਂ ਉਹ 30 ਕੁ ਦਿਨ ਦਾ ਟਾਈਮ ਹੁੰਦਾ ਗਾ ਕਿ ਉਹਨਾਂ ਨੇ ਐਡ ਪਾਉਣੀ ਹੁੰਦੀ ਆ। ਕੰਪਨੀ ਐਡ ਪਾਉਂਦੀ ਹੈ ਕਿ ਸਾਨੂੰ ਆਹ ਜਿਵੇਂ ਟਰੱਕ ਡਰਾਈਵਰ ਦੀ ਲੋੜ ਹੈਗੀ, ਤਾਂ ਉਹ ਪਾ ਦਿੰਦੇ ਨੇ। ਤਾਂ 30 ਦਿਨ ਤੱਕ ਉਹ ਵੇਟ ਕਰਦੇ ਨੇ ਕਿ ਕੋਈ ਕੈਨੇਡੀਅਨ ਮਿਲ ਜਾਵੇ। ਅਸਲ ਦੇ ਵਿੱਚ ਬਹੁਤ ਜ਼ਿਆਦਾ ਕੈਨੇਡੀਅਨ ਨੇ ਜਿਨ੍ਹਾਂ ਕੋਲ ਜੋਬ ਨਹੀਂ ਹੈਗੀ, ਉਹ ਅਪਲਾਈ ਵੀ ਕਰਦੇ ਨੇ। ਹੁਣ ਅਗਰ ਅਸੀਂ ਅਪਲਾਈ ਕਰਾਂਗੇ, PR ਹੈਗੇ ਆ, ਤਾਂ ਉਹ ਸਾਨੂੰ ਜੋਬ ਇਹਨਾਂ ਨੇ ਨਹੀਂ ਦੇਣੀ। ਤਾਂ ਉਹਨਾਂ ਨੇ ਐਪਲੀਕੇਸ਼ਨ ਹੀ ਨਹੀਂ ਦੇਖਣੀ। ਉਹਨਾਂ ਦਾ ਮਕਸਦ ਹੁੰਦਾ ਕਿ 30 ਦਿਨ ਲੰਘਾ ਦਈਏ ਕਿਵੇਂ ਨਾ ਕਿਵੇਂ। ਫਿਰ ਉਹ ਗੌਰਮੈਂਟ ਆਫ ਕੈਨੇਡਾ ਨੂੰ ਦਿਖਾਉਂਦੇ ਨੇ ਕਿ ਦੇਖੋ ਜੀ, 30 ਦਿਨਾਂ ਦੇ ਵਿੱਚ ਸਾਨੂੰ ਕੈਨੇਡੀਅਨ ਬੰਦਾ ਨਹੀਂ ਮਿਲਿਆ, ਮਤਲਬ ਵਰਕ ਪਰਮਿਟ ਵਾਲਾ ਜਾਂ PR ਬੰਦਾ, ਤਾਂ ਸਾਨੂੰ LMIA ਦਿੱਤੀ ਜਾਵੇ। ਤਾਂ ਇਸ ਤਰ੍ਹਾਂ ਇਹ ਸਿਸਟਮ ਚੱਲਦਾ ਸੀਗਾ। ਅਤੇ ਬੇਸਿਕਲੀ ਉਸ ਤੋਂ ਬਾਅਦ ਕੰਪਲੇਨਸ ਕਾਫੀ ਹੋਈਆਂ ਸੀ। ਜਿਨ੍ਹਾਂ ਨੇ LMIA ਲਈ, ਤਾਂ ਉਹਨਾਂ ਨੇ ਵੀ ਅੱਗੇ ਜਾ ਕੇ ਗੌਰਮੈਂਟ ਨੂੰ ਦੱਸਿਆ ਕਿ ਸਾਥੋਂ ਇੰਨੇ ਰੁਪਏ ਲੈ ਗਏ ਨੇ, ਇੰਨੇ ਡਾਲਰ। ਤਾਂ ਫਿਰ ਇਹਦੇ ਵਿੱਚ ਕਾਫੀ ਜ਼ਿਆਦਾ ਸਖਤਾਈ ਆ ਗਈ ਸੀ। ਐਂਡ ਫਿਰ ਆ ਗਿਆ ਵਿਜ਼ਟਰ ਵੀਜ਼ਾ। ਇਹ ਮੇਨਲੀ ਘੁੰਮਣ ਲਈ ਹੁੰਦਾ ਗਾ, ਬਟ ਇਹਦੇ ਨਾਲ ਕੀ ਹੋਇਆ, ਕੈਨੇਡਾ ਦੀ ਇਕੋਨਮੀ ਖਰਾਬ ਹੋ ਗਈ। ਬੇਸਿਕ ਪੇ ਹੁੰਦੀ ਆ ਵੀ ਉਸ ਤੋਂ ਨੀਚੇ ਬੰਦੇ ਤੋਂ ਕੰਮ ਨਹੀਂ ਕਰਵਾ ਸਕਦੇ। ਅਲਬਰਟਾ ਦੇ ਵਿੱਚ 15 ਹੈਗੀ ਆ, ਵੈਂਕੂਵਰ ਸਾਈਡ 17, 17.5 ਡਾਲਰ ਚੱਲ ਰਹੀ ਹੈ। ਬਟ ਜੋ ਜਿਵੇਂ ਵਿਜ਼ਟਰ ਦੇ ਉੱਤੇ ਜਦੋਂ ਆਉਂਦੇ ਨੇ, ਤਾਂ ਉਹ ਕਹਿ ਦਿੰਦੇ ਨੇ ਚਲੋ ਕੋਈ ਗੱਲ ਨਹੀਂ ਹੈ ਨਾ, ਕਿ ਟਿਕਟ ਦਾ ਪੈਸਾ ਹੀ ਕੱਢ ਲੈਂਦੇ ਆਪਾਂ ਜਾਂ ਕਿਵੇਂ। ਤਾਂ ਉਹਦੇ ਨਾਲ ਕੀ ਹੁੰਦਾ, ਉਹ 8 ਡਾਲਰ 'ਤੇ, 7 ਡਾਲਰ 'ਤੇ, 10 ਡਾਲਰ 'ਤੇ ਇਸ ਤਰ੍ਹਾਂ ਕੰਮ ਕਰਦੇ ਨੇਗੇ। ਤਾਂ ਜੋ ਪੱਕਾ ਬੰਦਾ ਹੋਊਗਾ ਜਾਂ ਕੋਈ ਓਪਨ ਵਰਕ ਪਰਮਿਟ ਵਾਲਾ ਹੋਊਗਾ, ਜੋ ਮਿਹਨਤ ਕਰਕੇ ਨਾ ਵੀ ਪਹਿਲਾਂ ਤੋਂ ਆਇਆ ਹੋਇਆ ਇੱਥੇ 5-5, 6-6 ਸਾਲਾਂ ਤੋਂ, ਤਾਂ ਉਹ ਜਦੋਂ ਜੋਬ ਲੈਣ ਜਾਂਦੇ ਨੇ ਤਾਂ ਉਹ ਸਿੱਧਾ ਜਵਾਬ ਦੇ ਦਿੰਦੇ ਨੇ। ਪੰਜਾਬੀ EMPLOYER ਵੀ ਕਈ ਜਗ੍ਹਾ 'ਤੇ ਦੇਖਿਆ ਕਿ ਉਹ ਕਹਿ ਦਿੰਦੇ ਨੇ ਕਿ ਸਾਡੇ ਕੋਲ ਤਾਂ ਆਲਰੇਡੀ 8 ਡਾਲਰ 'ਤੇ ਬੰਦੇ ਕੰਮ ਕਰ ਰਹੇ ਨੇ ਕੈਸ਼ ਦੇ ਉੱਤੇ। ਤਾਂ ਇਸ ਨਾਲ ਕੀ ਹੋਇਆ, ਇਹ ਜੋ ਵਿਜ਼ਟਰ ਵੀਜ਼ਾ ਸੀਗਾ ਉਹਦਾ ਵੀ ਗੌਰਮੈਂਟ ਨੂੰ ਕੋਈ ਟੈਕਸ ਨਹੀਂ ਜਾ ਰਿਹਾ ਸੀ ਅੱਗੇ, ਹੈ ਨਾ। ਉਹ ਲੋਕ ਕੰਮ ਨਹੀਂ ਕਰ ਸਕਦੇ ਸੀ, ਬਟ ਚਲੋ ਉਹਨਾਂ ਦੀ ਮਜਬੂਰੀ ਬਣ ਜਾਂਦੀ ਹੈ ਕਿ ਹੁਣ 5-6 ਮਹੀਨੇ ਨਾ ਕੀ ਕਰਨ, ਤਾਂ ਉਹ ਕੰਮ ਕਰਨ ਲੱਗ ਜਾਂਦੇ ਸੀ। ਬਟ ਇਹਦੇ ਨਾਲ ਕੈਨੇਡੀਅਨ ਇਕੋਨਮੀ ਖਰਾਬ ਹੋ ਗਈ ਅਤੇ ਜਿਨ੍ਹਾਂ ਨੂੰ 15 ਡਾਲਰ ਮਿਲਣੇ ਚਾਹੀਦੇ ਸੀ, ਉਹ 8-9 ਡਾਲਰ 'ਤੇ ਆ ਗਏ। ਅਤੇ ਉਸ ਤੋਂ ਬਾਅਦ ਕੀ ਹੋਇਆ, ਇਹਨਾਂ ਦਾ ਆਊਟ ਆਫ ਕੰਟਰੋਲ ਚਲਾ ਗਿਆ ਨੰਬਰ, ਕਿਉਂਕਿ ਇਹਨਾਂ ਨੂੰ ਸੀ ਕਿ ਹੈ ਨਾ ਕਿ ਵਿਜ਼ਟਰ ਵੀਜ਼ੇ ਤੋਂ ਬਾਅਦ ਬੰਦਾ ਵਾਪਿਸ ਜਾਂਦਾ ਗਾ, ਬਟ ਇਹ ਨਹੀਂ ਹੋਇਆ। ਉਹ ਵਿਜ਼ਟਰ ਤੋਂ ਅੱਗੇ LMIA convert ਹੋਣ ਲੱਗ ਗਈਆਂ ਜਾਂ ਵਿਜ਼ਟਰ ਤੋਂ ਬਾਅਦ ਰਿਫਿਊਜੀ ਕੇਸਿਸ ਵੱਧ ਗਏ। ਤਾਂ ਕਰਕੇ ਵਿਜ਼ਟਰ ਵੀਜ਼ਾ 'ਤੇ ਕਾਫੀ ਜ਼ਿਆਦਾ ਸਖਤਾਈ ਕੈਨੇਡੀਅਨ ਗੌਰਮੈਂਟ ਨੇ ਕੀਤੀ ਹੈ, ਕਿਉਂਕਿ ਇਹਨਾਂ ਦਾ ਮਾਰਕੀਟ ਬਿਲਕੁਲ ਹਿੱਲ ਚੁੱਕਿਆ ਇਸ ਟਾਈਮ। ਫਿਰ PR ਦੀ ਗੱਲ ਆ ਗਈ, ਚੌਥਾ ਪੁਆਇੰਟ। ਤਾਂ ਇਹਦੇ ਵਿੱਚ ਮੇਨਲੀ ਰਿਫਿਊਜੀ ਜੋ ਹੈਗੇ ਸੀਗੇ ਆਪਣੇ ਅਫਗਾਨਿਸਤਾਨ ਹੋ ਗਿਆ, ਹੁਣ ਯੂਕਰੇਨ ਹੋ ਗਿਆ, ਜਿੱਥੇ ਵੀ ਲੜਾਈ ਲੱਗਦੀ ਸੀਗੀ, ਇੱਕ ਦੋ ਵੱਡੀਆਂ ਲੜਾਈਆਂ ਲੱਗੀਆਂ ਨੇ, ਜਿਹਦੇ ਕਾਰਨ ਇੱਥੇ ਬਹੁਤ ਜ਼ਿਆਦਾ ਆ ਗਏ ਸੀਗੇ, ਜਿਹਦੇ ਕਾਰਨ ਬਹੁਤ ਜ਼ਿਆਦਾ ਰਿਫਿਊਜੀ ਆ ਗਏ ਸੀਗੇ। ਤਾਂ ਉਹ ਨੰਬਰ ਨੂੰ ਹੁਣ ਉਹਦੇ ਕਰਕੇ ਇਹਨਾਂ ਦੇ PR ਦਾ ਸਿਸਟਮ ਹਿੱਲ ਗਿਆ। ਤਾਂ ਅਗਲੇ ਸਾਲਾਂ ਦੇ ਵਿੱਚ ਇਹਨਾਂ ਨੇ ਕਿਹਾ ਕਿ ਕਾਫੀ ਘੱਟ PR ਦੇਵਾਂਗੇ। ਤੇ ਅੱਗੇ ਮੈਂ ਵੀਡੀਓਜ਼ ਇਸ ਤਰ੍ਹਾਂ ਬਣਾਉਂਦਾ ਰਹੂੰਗਾ। ਅਗਰ ਤੁਹਾਨੂੰ ਪਸੰਦ ਆਈ, ਪਲੀਜ਼ ਸਬਸਕ੍ਰਾਈਬ ਕਰੋ ਐਂਡ ਕਮੈਂਟ ਜ਼ਰੂਰ ਕਰਿਓ ਕਿ ਤੁਹਾਡਾ ਕੀ ਵਿਚਾਰ ਹੈ ਇਸ ਬਾਰੇ, ਐਂਡ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮੈਂ ਇਹਨਾਂ ਦਾ ਟੌਪਿਕਸ ਦੀ ਡਿਟੇਲ ਦੇ ਵਿੱਚ ਜ਼ਰੂਰ ਵੀਡੀਓ ਬਣਾਉਂਗਾ। ਐਂਡ ਐਂਡ ਇਹਨਾਂ ਦੇ ਰਿਲੇਟਡ ਕੋਈ ਹੋਰ ਰੂਲ ਚੇਂਜਸ ਹੁੰਦੇ ਨੇ ਤਾਂ ਉਹਨਾਂ ਰਿਲੇਟਡ ਵੀ ਮੈਂ ਵੀਡੀਓਜ਼ ਜ਼ਰੂਰ ਪਾਉਂਦਾ ਰਹੂੰਗਾ। ਐਂਡ ਅਗਰ ਕੋਈ ਇੱਥੇ ਆਉਣਾ ਚਾਹੁੰਦਾ ਗਾ ਤਾਂ ਉਹ ਵੀ ਕਮੈਂਟ ਕਰ ਸਕਦੇ ਨੇ ਕੋਈ ਡਾਊਟ ਹੋਵੇ, ਕਿਉਂਕਿ ਬਾਅਦ ਵਿੱਚ ਫਿਰ 35-40 ਲੱਖ ਲੱਗ ਜਾਂਦਾ, ਉਸ ਤੋਂ ਬਾਅਦ ਹੈ ਨਾ ਕਾਫੀ ਜ਼ਿਆਦਾ ਸਿਸਟਮ ਹਿੱਲ ਜਾਂਦਾ ਗਾ। ਤਾਂ ਤੁਸੀਂ ਪਹਿਲਾਂ ਹੀ ਮੈਸੇਜ ਕਰ ਸਕਦੇ।
You know.